ਸਰ ਪੰਜਾਬ।
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਅ, ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਦਾ ਤੇ ਸਮੁੱਚੀ ਸਾਰੀ ਲੀਡਰਸ਼ਿਪ ਦਾ, ਪੀਏਸੀ ਦਾ, ਅ, ਸੰਦੀਪ ਪਾਠਕ ਜੀ ਦਾ, ਰਾਘਵ ਜੀ ਦਾ, ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਦੁਬਾਰਾ ਇੱਕ ਵਾਰ ਮੇਰੇ ਤੇ ਫਿਰ ਵਿਸ਼ਵਾਸ ਜਿਹੜਾ ਉਹ ਕੀਤਾ ਹੈ।
ਠੀਕ ਹੈ ਜੀ। ਮੀਤ ਜੀ, ਕੈਮਰੇ ਵੱਲ ਦੇਖੋ ਸਰ।
ਕਿਉਂਕਿ ਮੈਂ ਜਦੋਂ ਤੋਂ ਪਾਰਟੀ ਬਣੀ ਹੈ ਉਦੋਂ ਤੋਂ ਪਾਰਟੀ ਦਾ ਸਿਪਾਹੀ ਹਾਂ, ਅਰਵਿੰਦ ਕੇਜਰੀਵਾਲ ਜੀ ਦੇ ਨਾਲ ਜਿਹੜਾ ਅ, ਲੱਗੇ ਹੋਇਆਂਗੇ। ਪਹਿਲਾਂ ਬੂਥ ਤੇ ਡਿਊਟੀ ਵੀ ਨਿਭਾਉਂਦੇ ਰਹੇ ਹਾਂ, ਉਸ ਤੋਂ ਬਾਅਦ ਮੈਂ ਯੂਥ ਦਾ ਪੰਜਾਬ ਦਾ ਪ੍ਰਧਾਨ ਵੀ ਬਣਿਆ। ਉਸ ਤੋਂ ਬਾਅਦ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਟਿਕਟ ਦਿੱਤੀ ਤਾਂ ਬਰਨਾਲੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਤੇ ਜਦੋਂ ਉਹ ਕਹਿੰਦੇ ਸੀ ਵੀ ਕਾਂਗਰਸ ਦੀ ਵੇਵ ਸੀ, ਉਸ ਵੇਵ ਦੇ ਵਿੱਚ ਮੈਨੂੰ ਬਰਨਾਲੇ ਦੇ ਲੋਕਾਂ ਨੇ ਐਮਐਲਏ ਬਣਾਇਆ ਤੇ ਉਸ ਤੋਂ ਬਾਅਦ ਬਾਈ ਚ ਬਹੁਤ ਵੱਡੀ ਲੀਡ ਬਰਨਾਲੇ ਤਕਰੀਬਨ ਚਾਲੀ ਹਜ਼ਾਰ ਵੋਟਾਂ ਦੇ ਨਾਲ ਐਮਐਲਏ ਬਣਾਇਆ ਤੇ ਫਿਰ ਪਾਰਟੀ ਨੇ ਮੈਨੂੰ ਅ, ਪਿਛਲੇ ਦੋ ਸਾਲ ਤੋਂ ਮੰਤਰੀ ਬਣਾਇਆ ਹੋਇਆ। ਬੜੇ ਇੰਪੋਰਟੈਂਟ ਮੇਰੇ ਕੋਲੇ ਹੁਣ ਤੱਕ ਮੈਂ ਦੋ ਨੌ ਦਸ ਡਿਪਾਰਟਮੈਂਟਸ ਦਾ ਮੰਤਰੀ ਰਹਿ ਚੁੱਕਿਆ, ਐਕਸਪੀਰੀਅੰਸ ਕਰ ਚੁੱਕਿਆ ਤੇ ਹੁਣ ਇੱਕ ਵਾਰੀ ਫੇਰ ਮੈਨੂੰ ਅ, ਮਤਲਬ ਕਿ ਪਿਛਲੇ ਸੱਤ ਸਾਲ 'ਚ ਤੀਜੀ ਵਾਰੀ ਜਿਹੜੀ ਟਿਕਟ ਦਿੱਤੀ ਹੈ, ਉਹ ਵੀ ਉਸ ਹਲਕੇ ਤੋਂ ਅ, ਜਿਹਨੂੰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦਾ ਧੁਰਾ ਸੰਗਰੂਰ, ਜਿੱਥੋਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ, ਜਿੱਥੋਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਤੇ ਜਿੱਥੋਂ ਮੈਨੂੰ ਲੱਗਦਾ ਵੀ ਅ, ਜਿਹੜਾ ਸੀਐਮ ਬਣਨ ਵਾਲਾ ਉਹ ਵੀ ਉਹ ਜਿਹੜਾ ਸੰਗਰੂਰ ਤੋਂ ਜਿਹੜੀ ਸ਼ੁਰੂਆਤ ਹੋਈ ਸਰਕਾਰ ਬਣਨ ਦੀ।
मेरे तो नीचे ही है, वो है ना। ਰਾਜਧਾਨੀ ਗਿਆ
ਸੋ ਉਸ ਸੀਟ ਤੋਂ ਜਿਹੜੀ ਅ, ਜ਼ਿੰਮੇਵਾਰੀ ਮੇਰੀ ਲਾਈ ਹੈ, ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਮੈਂ ਇਮਾਨਦਾਰੀ ਨਾਲ ਜਿਹੜੀ ਹੈ, ਅ, ਕਿਉਂਕਿ ਪਹਿਲਾਂ ਵੀ ਜਿੱਥੇ ਡਿਊਟੀ ਲਾਈ ਹੈ ਹਮੇਸ਼ਾ ਇਮਾਨਦਾਰੀ ਨਾਲ ਮਿਹਨਤ ਕੀਤੀ ਹੈ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਕਸੈਸਫੁਲ ਵੀ ਹੋਇਆ ਤੇ ਉਮੀਦ ਹੈ ਕਿ ਮੈਨੂੰ ਸੰਗਰੂਰ ਦੇ ਲੋਕ ਜਿਹੜੇ ਆ, ਪਹਿਲਾਂ ਵੀ ਮੈਨੂੰ ਬਹੁਤ ਬਰਨਾਲੇ ਤੋਂ ਪਿਆਰ ਮਿਲਿਆ, ਸੰਗਰੂਰ ਤੋਂ ਅ, ਲੋਕ ਜਿਹੜੇ ਆ ਸਾਥ ਦੇਣਗੇ ਤੇ ਵੱਡੀ ਲੀਡ ਨਾਲ ਜਿਹੜੀ ਸੰਗਰੂਰ ਸੀਟ ਜਿੱਤ ਕੇ ਜਿਹਦੀ ਆਮ ਆਦਮੀ ਪਾਰਟੀ ਦੀ ਝੋਲੀ ਜਿਹੜੀ। हमारी सरकार ने बहुत अच्छा काम किया, छह सौ यूनिट अ, बिजली अ, पूरे पंजाब के लोगों को मुफ्त दी और वो ऐसा वादा था जो बहुत से ऑपोजिशन के लोगों को भी लग रहा था, इवन मीडिया को भी लग रहा था कि अगर छह सौ यूनिट का वादा सरकार ने कर तो लिया, लेकिन दो हज़ार सत्ताईस के पास जाके, इलेक्शन के पास जाके सरकार पूरा करेगी। लेकिन हमने पहले छः महीनों में किया। कच्चे जो टीचर्स थे उनको पक्का करने का काम सरकार ने पहले छः महीने में किया। तो लोगों में पॉजिटिविटी है और हमें लगता है कि सिर्फ संगरूर नहीं, तेरह की तेरह लोकसभा की सीट आम आदमी पार्टी पंजाब से जीतेगी।
ਠੀਕ ਹੈ।